ਇੱਥੇ ਇਹ ਨਹੀਂ ਪਤਾ ਕਿ ਲੋਕਾਂ ਨੇ ਵੋਟ ਸੂਟਾਂ ਨੂੰ ਪਾਈ ਆ ਜਾਂ ਰਾਸ਼ਨ ਕਿੱਟਾਂ ਨੂੰ ਪਾਈ ਆ ਜਾਂ ਨੋਟਾਂ ਨੂੰ ਪਾਈ ਆ ਤੇ ਜਾਂ ਕੰਮਾਂ ਨੂੰ ਪਾਈ ਆ। ਇਹ ਤਾਂ ਅਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਕਿ ਜਿਹੜਾ ਜੈਤੋ ਦਾ ਹਾਲ ਵੇਖੋ ਤੁਸੀਂ ਕੀ ਆ। ਜੈਤੋ ਦੇ ਲੋਕ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ ਤੇ ਥਾਂ ਥਾਂ ਤੇ ਟੁੱਟੇ ਨੇ ਸੜਕਾਂ ਤੇ ਸੀਵਰੇਜ ਟੁੱਟਿਆ ਹੋਇਆ। ਇੱਥੋਂ ਦਾ ਐਮਸੀ ਕੌਣ ਆ, ਇੱਥੇ ਜਿਹੜੇ ਲੋਕ ਰਹਿ ਰਹੇ ਆ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਇਹ ਐਮਸੀ ਦੀ ਵੀ ਜ਼ਿੰਮੇਵਾਰੀ ਬਣਦੀ ਆ। ਆਮ ਆਦਮੀ ਪਾਰਟੀ ਸੱਤਾ ਤੋਂ ਪਹਿਲਾਂ ਗੱਲਬਾਤ ਕਰਦੀ ਸੀ ਕਿ ਸਾਡੀ ਸਰਕਾਰ ਲੈ ਕੇ ਆਓ ਤੇ ਅਸੀਂ ਪੰਜਾਬ ਦੇ ਵਿੱਚ ਵਧੀਆ ਵਿਕਾਸ ਹੋਊਗਾ ਤੇ ਜੈਤੋ ਦੀਆਂ ਵਧੀਆ ਗਲੀਆਂ ਬਣਨਗੇ। ਤੁਸੀਂ ਇੱਥੇ ਹੀ ਰਹਿੰਦੇ ਹੋ?
ਹਾਂ, ਇੱਥੇ ਰਹਿੰਦੇ ਜੀ।
ਤੁਹਾਡਾ ਐਮਸੀ ਕੌਣ ਹੈ?
ਐਮਸੀ ਹਰੀ ਹੈ ਜੀ।
ਹਰੀ ਹੈ ਤੁਹਾਡਾ?
ਹਾਂ ਜੀ।
ਜੀ, ਉਹਨੂੰ ਕਿਤੇ ਗੱਲ ਨਹੀਂ ਕਰੀ ਵੀ ਜਿਹੜਾ ਸਾਡਾ ਇਹ?
ਉਹ ਤਾਂ ਆਉਂਦਾ ਹੀ ਨਹੀਂ, ਨਾ ਕੋਈ ਮਤਲਬ ਇੱਥੇ ਦੇਖਦੇ ਆ, ਉਹਨੂੰ ਗਲੀ 'ਚ ਗੇੜਾ ਮਾਰਦੇ ਆ, ਉਹਦਾ ਨਾ ਜਾਵੜਦੇ ਕਿੱਥੇ ਜਾਂਦਾ ਨਹੀਂ ਜਾਂਦਾ, ਮੁੜ ਕੇ ਆਉਂਦਾ ਹੀ ਨਹੀਂ। ਨਾ ਕੋਈ ਦੇਖਭਾਲ ਕਰਦੇ ਆ। ਆਹ ਨਾਲੀ ਭਰਿਆ ਪਿਆ ਸਾਰੇ, ਮਤਲਬ ਪਾਣੀ ਦੇ ਨਿਕਾਸ ਹੈ ਹੀ ਨਹੀਂ ਕੋਈ।
ਬਾਈ ਆ ਘੱਟੋ ਘੱਟ ਵੀ 15-20 ਦਿਨ ਤਾਂ ਹੋ ਹੀ ਗਏ ਹੋਣੇ ਆ ਪਾਈਪਾਂ ਪਾਈਆਂ ਨੂੰ। ਵੀ ਇਹ ਮਤਲਬ ਪੱਟ ਕੇ ਸੱਟਤੀ ਇਹਨਾਂ ਨੇ। ਆ ਹੋ ਗਏ ਦੋ ਤਿੰਨ ਵਾਰੀ ਤਾਂ ਹਰੀਸ਼ ਗੇੜਾ ਮਾਰ ਗਿਆ, ਪਰ ਜਿੱਦੇ ਆਇਆ ਸੀਗਾ ਉਦੋਂ ਵੀ ਕਹਿੰਦਾ 2 ਦਿਨਾਂ 'ਚ ਟਾਈਲਾਂ ਲੱਗ ਜਾਣਗੀਆਂ। ਹੁਣ ਆ ਕਨੈਕਸ਼ਨ ਜਿਹੜੇ ਹੈਗੇ ਆ ਕਰਕੇ ਰੱਖਤੇ ਇਹਨਾਂ ਨੇ, ਕਰਕੇ ਰੱਖਤੇ ਤੇ ਇਹਦੇ ਵਿੱਚ ਵੀ ਗਾਰਾ ਭਰ ਜੂਗਾ ਜੇ ਉਹਨਾਂ ਨੇ ਨਹੀਂ ਕੀਤਾ ਤਾਂ ਵੀ ਫਿਰ ਉਹਦਾ ਫਾਇਦਾ ਕੀ ਹੈ ਨਵੀਂ ਪਾਈਪ ਪਾਉਣ ਦਾ?
ਪਾਣੀ ਦੇ ਹਾਲਾਤ ਕਿਵੇਂ ਜਿਹੜੇ ਤੁਸੀਂ ਪੀਣ ਵਾਲਾ ਪਾਣੀ ਅੰਦਰ?
ਆਹ ਸੀਵਰੇਜ ਦਾ ਉਹ ਵੀ ਉੱਥੇ ਵੜੀ ਜਾਂਦਾ ਵਿੱਚ ਸੀਵਰੇਜ ਦਾ। ਇੱਧਰ ਤਿੰਨ ਚਾਰ ਕਨੈਕਸ਼ਨ ਸੀ, ਉੱਥੇ ਖੱਡੇ ਪੱਟੇ ਪਏ ਆ, ਤੁਸੀਂ ਦੇਖਿਆ ਹੀ ਹੈ, 3-3 ਫੁੱਟ ਡੂੰਘੇ। ਤੇ ਇੱਧਰ ਉਹ ਉੱਥੇ ਸੀਵਰੇਜ ਦਾ ਪਾਣੀ, ਹੁਣ ਵੀ ਪਾਣੀ ਆਇਆ ਹੋਇਆ ਤਾਂ ਵੜਦਾ ਹੋਊਗਾ ਉਹਦੇ ਵਿੱਚ। ਨਾਲੇ ਉਹਨਾਂ ਨੂੰ ਦਿਖਾਇਆ ਸੀ ਉਦਣ, ਫਿਰ ਵੀ ਉਹ ਇੱਧਰਲਾ ਤਾਂ ਕਰਤਾ ਤੇ ਉੱਧਰਲਾ ਉੱਥੇ ਹੀ ਪਿਆ। ਕਹਿੰਦੇ ਟਾਈਲਾਂ ਲੱਗ ਜਾਣਗੀਆਂ, ਫਲਾਨਾ ਹੋ ਜਾਊਗਾ। ਇਹ ਤਾਂ ਹੋਰ ਵੀ ਮਤਲਬ ਗਲਤ ਕੰਮ ਕਰਤਾ। ਜਿਹੜੇ ਕੰਮ ਵਾਸਤੇ ਪਾਈਪਾਂ ਪਵਾਈਆਂ ਸੀਗੀਆਂ ਵੀ ਉਹ ਤਾਂ ਹੋਇਆ ਹੀ ਨਹੀਂਗਾ, ਇਹ ਤਾਂ ਹੋਰ ਵੀ ਗੰਦਾ ਕੰਮ ਹੋ ਗਿਆ ਪਹਿਲਾਂ ਤੋਂ। ਹਾਂ, ਤੇ ਜੇ ਇੱਥੇ ਮੰਨ ਕੇ ਚੱਲੋ ਜੇ ਪਾਣੀ ਦੀ ਭਰੀ ਗਈ, ਮੀਂਹ ਆ ਗਿਆ, ਤੁਹਾਨੂੰ ਵੀ ਪਤਾ, ਤੇ ਕਿਸੇ ਨੂੰ ਕੀ ਪਤਾ ਲੱਗੂਗਾ ਕਿੱਥੇ ਕੀ ਹੈ? ਠੀਕ ਹੈ ਨਹੀਂ?
ਜੀ। ਡਾਕਟਰ ਸਾਹਿਬ, ਕਿਵੇਂ ਲੱਗਦਾ ਤੁਹਾਨੂੰ?
ਆਪਾਂ ਸਾਰਿਆਂ ਨੂੰ, ਤੁਹਾਨੂੰ ਆਪਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਸਾਰਿਆਂ ਨੂੰ। ਤੁਹਾਡਾ ਧੰਨਵਾਦ ਜਿਹੜਾ ਬਾਲਮੀਕ ਕਲੋਨੀ ਵਿੱਚ ਆਏ ਆ ਜੀ। ਇਹ ਦੇਖੋ ਜੀ, ਬਿਮਾਰੀ ਦਾ ਘਰ ਬਣਾਤਾ। ਪਹਿਲੀ ਗੱਲ ਤਾਂ ਇਹਨਾਂ ਨੇ ਇਹਦਾ ਮਸਲਾ ਦਾ ਹੱਲ ਕੀ ਕਰਨਾ ਸੀਗਾ ਜੀ, ਇਹਨਾਂ ਨੇ ਤਾਂ ਉਹ ਇਹਦਾ ਮਸਲਾ ਵਧਾਤਾ ਜੀ। ਬਾਕੀ ਤੁਸੀਂ ਸਾਰੇ ਵੀ ਬਾਲਮੀਕ ਕਲੋਨੀ ਦਾ ਧਿਆਨ ਵੀ ਦੇ ਲਓ, ਇਹਨਾਂ ਨੂੰ ਪਿੱਛੋਂ ਵਾਈਟ ਤਿੰਨ ਪਾਈਪਾਂ ਹੀ ਨਹੀਂ ਪਾਈਆਂ, ਜਿਹੜਾ ਕਨੈਕਸ਼ਨ ਦੇਣਾ ਸੀਗਾ ਉਹ ਵੀ ਵਿੱਚੇ ਹੀ ਛੱਡਤਾ, ਵਿੱਚੇ ਛੱਡਤਾ। ਆਹ ਦੇਖ ਲਓ, ਜੇ ਇੱਥੇ ਪਾਣੀ ਭਰ ਜਾਂਦਾ ਜਵਾਕਾਂ ਨੂੰ, ਜੇ ਕਹਿੰਦੇ ਡੇਂਗੂ ਫੈਲ ਗਿਆ, ਸਿਹਤ ਵਿਭਾਗ ਵਾਲਾ ਕਹਿੰਦੇ ਡੇਂਗੂ, ਤੇ ਪੈਦਾ ਕਿੱਥੋਂ ਹੋਊਗਾ? ਗਰੀਬ ਘਰ ਹੈ ਸਾਰੇ ਇੱਥੇ, ਕੋਈ ਇਹ ਤਾਂ ਹੈ ਨਹੀਂ ਕੋਈ ਸਰਵਿਸਮੈਨ ਹੈਗਾ, ਸਾਰੇ ਗਰੀਬ ਘਰ ਹੈ ਇੱਥੇ। ਵੀ ਡੇਂਗੂ ਦੀ ਬਿਮਾਰੀ ਹੋ ਗਈ, ਆਪਣੇ ਸਿਵਲ ਹਸਪਤਾਲ 'ਚ ਕੋਈ ਸੁਵਿਧਾ ਹੈ ਨਹੀਂ। ਇਹ ਚੱਕ ਕੇ ਰੈਫਰ ਕਰਨ ਦੇ ਆ, ਫਰੀਦਕੋਟ ਜਾਓ ਵੀ।
ਜੇ ਕੋਈ ਸੁਵਿਧਾ ਹੋਵੇ ਤਾਂ ਚਲੋ ਮੰਨੀਏ ਆਪਾਂ ਵੀ ਸੁਵਿਧਾ ਹੈਗੀ ਹੈ। ਇਹ ਤੇ ਬੁਰਾ ਹਾਲ ਕਰਦਾ ਬਾਲਮੀਕ ਕਲੋਨੀ ਦਾ। ਇਹ ਤੇ ਵਾਰਡ ਅੱਡੋ ਅੱਡੀ ਹੈ। ਪਹਿਲੀ ਗੱਲ ਤਾਂ ਆਪਾਂ ਹਰੀਸ਼ ਪ੍ਰਧਾਨ ਜੀ ਨੂੰ ਇੱਕ ਬੇਨਤੀ ਕਰਦੇ ਹਾਂ ਵੀ ਉਹ ਇਸ ਵਾਰਡ ਦੇ ਨਗਰ ਕੌਂਸਲ ਦੇ ਐਮਸੀ, ਮੌਜੂਦਾ ਐਮਸੀ ਹੈ ਜੀ ਉਹ, ਤੇ ਨਗਰ ਕੌਂਸਲ ਦੇ ਪ੍ਰਧਾਨ ਹੈ, ਉਹਨਾਂ ਨੂੰ ਇਹ ਕਰਨਾ ਚਾਹੀਦਾ ਗਲੀ ਦਾ। ਆਪਾਂ ਉਹਨਾਂ ਨੂੰ ਇੱਕ ਬੇਨਤੀ ਕਰ ਰਹੇ ਹਾਂ।
ਵੀ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ।
ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ ਵੀ ਮੌਜੂਦਾ ਐਮਸੀ ਹੋ ਕੇ ਤੇ ਇੱਕ ਨਗਰ ਕੌਂਸਲ ਦੇ ਪ੍ਰਧਾਨ ਮੌਜੂਦਾ, ਇੱਕ ਸਰਕਾਰ ਉਹਨਾਂ ਦੀ ਹੈ, ਸਭ ਕੁਝ ਉਹਨਾਂ ਦਾ ਹੈ, ਉਹਨਾਂ ਨੂੰ ਕਰਨਾ ਚਾਹੀਦਾ। ਸਾਡੀ ਤਾਂ ਇਹੀ ਬੇਨਤੀ ਹੈ ਹੱਥ ਜੋੜ ਕੇ। ਤੇ ਬਾਕੀ ਆ ਖੜੇ ਜੀ।
ਜੀ, ਇਹ ਕਿੰਨਾ ਕਿੰਨਾ ਚਿਰ ਹੋ ਗਿਆ ਇਸ ਨੂੰ?
15 ਦਿਨ ਹੋ ਗਏ ਪੂਰੇ।
ਜ਼ਿਆਦੇ ਹੋ ਗਿਆ ਜੀ, 15 ਦਿਨ ਤਾਂ ਕਿਉਂ ਹੋ ਗਏ, ਜ਼ਿਆਦੇ ਹੋ ਗਿਆ, ਜ਼ਿਆਦੇ ਹੋ ਗਿਆ। ਵੀ ਮਹੀਨੇ ਦੇ ਨੇੜੇ ਹੋ ਚੱਲਿਆ ਜੀ ਇਹ।
ਜਿਹੜਾ ਸੀਵਰੇਜ ਦਾ ਪਾਣੀ ਆ, ਉਹ ਟੂਟੀਆਂ ਦੇ ਵਿੱਚ ਆਉਂਦਾ ਹੋਊ ਮਿਲ ਕੇ?
ਆਉਂਦਾ ਜੀ, ਉਹ ਤਾਂ ਆਉਂਦਾ।
ਸਾਰਾ ਮਿਲ ਕੇ ਆਉਂਦਾ, ਮਿਲ ਕੇ ਆਉਂਦਾ ਜੀ।
ਉਹ ਤਾਂ ਪਹਿਲਾਂ ਤੋਂ ਆ ਰਿਹਾ।
ਸੀਵਰ ਦਾ ਵੀ ਆਉਂਦਾ ਵਿੱਚ, ਸਾਰਾ ਕੁਝ ਆਉਂਦਾ ਮਿਕਸ ਹੀ। ਸਾਡੇ ਦਾ ਪਾਣੀ ਨਹੀਂ ਆਉਂਦਾ ਕਿ ਦੇਖ ਲਓ, ਮਹੀਨਾ ਹੀ ਹੋ ਗਿਆ। ਕਨੈਕਸ਼ਨ ਹੀ ਵੱਢੇ ਹੋਇਆ, ਦੂਰ ਤੋਂ ਲੈ ਕੇ ਦੂਰ ਤੱਕ ਸਾਰੇ ਪੱਟੇ ਹੋਇਆ।
ਇਹ ਪੱਟਿਆ ਕਿਉਂ ਸੀ? ਕਾਹਦੇ ਖਾਤਰ ਪੱਟਿਆ ਇਹ?
ਪਾਈਪ ਪਾਉਣ ਵਾਸਤੇ ਪਾਇਆ ਸੀਗੇ।
ਕਿਹੜੀ ਪਾਈਪ ਆ ਰਹੀ ਆ?
ਪਾਣੀ ਵਾਲੀ ਪਾਈਪ ਪਾਉਂਦੀ ਸੀਗੀ।
ਪਾਣੀ ਦੇ ਪਾਈਪ?
ਹਾਂਜੀ।
ਵਾਟਰ ਬਾਕਸ ਵਾਲੀ ਪਾਈਪ।
ਵਾਟਰ ਬਾਕਸ ਵਾਲੀ ਪਾਈਪ। ਦੇਖ ਲਓ, ਮਹੀਨਾ ਹੋ ਗਿਆ, ਹੁਣ ਔਖੇ ਹੋਏ ਪਏ ਆ ਸਾਰੇ ਪਾਣੀ ਪਿੱਛੇ। ਦੇਖ ਲਓ, ਕਿਸੇ ਦੇ ਘਰੇ ਨਹੀਂ ਆਉਂਦਾ, ਲੋਕੀ ਪਾਈਪਾਂ ਲਾ ਲਾ ਪਾਣੀ ਭਰਦੇ ਆ, ਦੇਖ ਲਓ ਜੀ।
ਪਾਣੀ ਆ ਨਹੀਂ ਰਿਹਾ ਕਿਸੇ ਦੇ ਘਰੇ ਜੀ। ਮਾਤਾ, ਤੁਹਾਡੇ ਘਰੇ ਪਾਣੀ ਆਉਂਦਾ?
ਸਾਡੇ ਘਰੇ ਪਾਣੀ ਆਉਂਦਾ ਹੈਗਾ, ਗੰਦਾ ਆਉਂਦਾ, ਗੰਦਾ ਆਉਂਦਾ।
ਪੁੱਛ ਲੈਂਦੇ ਆ ਹੋਰ ਵੀ। ਮਾਤਾ, ਤੁਹਾਡੇ ਘਰੇ ਪਾਣੀ ਆਉਂਦਾ ਵਾਟਰ ਬਾਕਸ ਦਾ?
ਇੰਨੀ ਦੂਰ ਚ ਕਿਸੇ ਦੇ ਨਹੀਂ ਆਉਂਦਾ ਜੀ, ਕਿਸੇ ਦੇ ਨਹੀਂ ਆਉਂਦਾ।
ਕਿਸੇ ਨਹੀਂ ਆਉਂਦਾ। ਕੀ ਗੱਲ, ਕਾਹਤੋਂ ਨਹੀਂ ਆ ਰਿਹਾ?
ਇਹ ਪੈਪ ਪਾਈ ਆ ਤਾਂ ਕਰਕੇ। ਪੈਪ ਪਾਉਣ ਦੀ ਟਾਈਮ ਤਾਂ ਆ ਗਏ, ਤਾਂ ਹੁਣ ਪਾਉਣ ਲਾਉਂਦੇ ਹੀ ਨਹੀਂ, ਹੁਣ ਆ ਕੇ ਇੱਕ ਵਾਰੀ ਨਹੀਂ ਲਾਉਂਦੇ
ਜੀ। ਤੁਹਾਡੇ ਘਰੇ ਆਉਂਦਾ ਪਾਣੀ?
ਕਨੈਕਸ਼ਨ ਵੱਢੇ ਪਏ ਆ ਸਾਰੇ। ਉਹ ਤਾਂ ਕਹਿੰਦਾ ਸੀ 2 ਦਿਨਾਂ 'ਚ ਤੁਹਾਡਾ ਪਾਣੀ ਦੇ ਦਾਂਗੇ, 2 ਦਿਨਾਂ 'ਚ। ਹੁਣ ਮਹੀਨਾ ਹੋ ਗਿਆ, ਅਸੀਂ ਤਰਸਦੇ ਫਿਰਦੇ ਪਾਣੀ ਨੂੰ। ਹੁਣ ਜੇ ਮੀਂਹ ਆ ਕੇ ਟੋਏ ਬਣ ਕੇ ਤੇ ਇੱਥੇ ਕੋਈ ਡਿੱਗ ਕੇ ਕੌਣ ਜ਼ਿੰਮੇਵਾਰ ਹੈ ਇੱਥੇ, ਦੱਸੋ ਮੈਨੂੰ? ਕੱਲ ਹਰੀਸ਼ ਆਇਆ ਤਾਂ ਕਹਿੰਦਾ ਤੁਹਾਡੇ ਸ਼ਾਮ ਨੂੰ ਪਾਣੀ ਆ ਜਾਊਗਾ। ਹੁਣ ਕਿਹੜੇ ਮਾਂ ਦਾ ਪਾਣੀ ਆ ਗਿਆ ਇੱਥੇ, ਦੱਸੋ? ਹੈਂ, ਆਹ ਠੇਕੇਦਾਰਾਂ ਦਾ ਉਹ ਚੁੱਪ ਕਰਕੇ ਅੱਖਾਂ ਮੀਚ ਕੇ ਤੁਰ ਜਾਂਦਾ। ਉਹ ਤਾਂ ਅਸੀਂ ਕਿਹਾ ਨਾ ਪੱਟੋ, ਨਾ ਪੱਟੋ, ਨਹੀਂ ਤੁਹਾਡਾ 2 ਦਿਨ ਚ ਪਾਣੀ ਆ ਜਾਊਗਾ। ਹੁਣ ਕਿੱਧਰ ਗਿਆ ਪਾਣੀ, ਦੱਸੋ? ਹੁਣ ਉਹ ਨਗਰ ਕੌਂਸਲ ਦਾ ਪ੍ਰਧਾਨ ਵੀ ਕਿੱਥੇ ਵੜ ਗਿਆ?
ਜੇ ਪਾਣੀ ਆਉਂਦਾ ਵੀ ਤਾਂ ਕਿਹੋ ਜਿਹਾ ਆਉਂਦਾ?
ਪਾਣੀ ਆਉਂਦਾ ਹੀ ਨਹੀਂ। ਪਾਣੀ ਵਿੱਚ ਤਾਂ ਲੋਕਾਂ ਦੇ ਘਰਾਂ 'ਚ ਜਾਂਦੇ, ਕਦੇ ਜਮਨਾ ਚਾਚੀ ਦਾ ਭਰਦੇ, ਕਦੇ ਕਿਸੇ ਘਰੋਂ ਭਰਦੇ ਅਸੀਂ। ਉਹ ਵੀ ਕੌਣ ਭਰਾਊਗਾ ਸਾਨੂੰ ਰੋਜ਼, ਦੱਸੋ? ਇੱਕ ਦਿਨ ਭਰਾ ਦੂਗਾ ਕੋਈ, 2 ਦਿਨ ਭਰਾ ਦੂਗਾ। ਮਹੀਨਾ ਹੋ ਗਿਆ ਸਾਨੂੰ ਤਰਸਦਿਆਂ ਨੂੰ ਪਾਣੀ ਇੱਥੇ।
ਆ ਵੇਖੋ, ਇਹ ਟੈਲਾਂ ਆਪ ਹੀ ਲਾ ਰਹੇ ਆ। ਇਹਨਾਂ ਨੇ ਆਖਿਆ ਚਲੋ ਆਪਾਂ ਆਪ ਹੀ ਚੱਲ ਗਏ, ਆਪ ਹੀ ਲੋਕ ਟੈਲਾਂ ਚ ਨੇ। ਆਹ ਪੈਪ ਵੱਢੀਆਂ ਪਈਆਂ, ਆ ਵੇਖੋ, ਕਨੈਕਸ਼ਨ ਦਿਖਾਓ ਕਿ ਮੇਰੇ ਕੈਮਰਾ ਮੈਨੂੰ ਕਹਿੰਦਾ। ਆ ਵੇਖੋ, ਪੈਪਾਂ ਵੱਢੀਆਂ ਪਈਆਂ ਕਨੇ।
ਜੀ।
ਇਹ ਹਾਲ ਹੈ ਜੀ ਇੱਥੇ ਦਾ।
ਪਾਣੀ ਆਉਂਦਾ ਤੁਹਾਡੇ?
ਨਹੀਂ ਆਂਦਾ ਜੀ, ਬਿਲਕੁਲ ਹੀ ਨਹੀਂ ਆਂਦਾ ਜੀ ਪਾਣੀ ਇੱਥੇ। ਕੋਈ ਪਾਣੀ ਦਾ ਮਹੀਨਾ ਹੋ ਗਿਆ ਇਹਨਾਂ ਨੂੰ ਪੱਟਿਆਂ ਨੂੰ, ਕੋਈ ਹਾਲ ਨਹੀਂ। ਉਹ ਸੀਵਰ ਦਾ ਹਾਲ ਦੇਖ ਲਓ, ਪੈਪਾ ਵੀ ਤੋੜ ਕੇ ਬੁਰਾ ਹਾਲ ਕਰ ਰੱਖਿਆ ਇਹਨਾਂ ਨੇ ਇੱਥੇ। ਬੱਚੇ, ਛੋਟੇ ਛੋਟੇ ਬੱਚੇ ਛੁੱਟੀਆਂ ਤੇ ਆਏ ਹੋਏ ਆ ਬੱਚੇ, ਠੀਕ ਹੈ, ਉਹ ਬਿਮਾਰੀ ਦਾ ਹਾਲ ਹੁੰਦੇ ਆ, ਖਾਂਸੀ ਜ਼ੁਕਾਮ ਹੋ ਜਾਂਦਾ, ਡੇਂਗੂ ਫੈਲੀ ਜਾਂਦਾ ਇੱਥੇ।
ਫਿਰ ਪਾਣੀ ਕਿੱਥੋਂ ਲੈ ਕੇ ਆਉਣੇ ਭਰ ਕੇ?
ਅਸੀਂ ਤਾਂ ਲੋਕਾਂ ਦੇ ਘਰੇ ਪਾਈਪਾਂ ਲਾ ਲਾ ਕੇ ਭਰਦੇ ਆ, ਕਦੇ ਕਿਸੇ ਦੇ ਘਰੇ, ਕਦੇ ਕਿਸੇ ਦੇ ਘਰੇ। ਕੋਈ ਭਰਾਂਦਾ, ਕੋਈ ਭਰਾਂਦਾ ਵੀ ਨਹੀਂਗਾ। ਹਾਂਜੀ, ਕੋਈ ਮੱਛੀ ਮੋਟਰ ਤੇ ਭਰਾ ਦਿੰਦਾ, ਕੋਈ ਭਰਾਂਦਾ ਵੀ ਨਹੀਂਗਾ। ਵਾਟਰ ਵਰਕਸ ਦਾ ਪਾਣੀ ਹੁਣ ਤਾਂ ਕਿਸੇ ਦੇ ਘਰੋਂ ਭਰਦੇ ਸਾਫ਼ ਆਂਦਾ, ਨਹੀਂ ਤਾਂ ਗੰਦਾ ਪਾਣੀ ਆਂਦਾ ਬਹੁਤ ਜ਼ਿਆਦਾ। ਹਾਂਜੀ, ਪਾਣੀ ਜਮਾਂ ਹੀ ਸਾਫ਼ ਨਹੀਂ ਆਂਦਾ।
ਜੀ, ਇਹ ਬਾਲਮੀਕ ਕਲੋਨੀ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵੇਖੋ ਖੱਡੇ, ਇਧਰਲੇ ਪਾਸੇ ਕੈਮਰਾ ਮੈਨੂੰ ਕਹਿਣਾ ਤਸਵੀਰ ਵਿਖਾਵੇ, ਇਧਰਲੇ ਪਾਸੇ ਆ ਪਾਈਪਾਂ, ਜਿਹੜੀਆਂ ਪਾਈਪਾਂ ਵੇਖੋ ਰਸਤੇ ਦੇ ਵਿੱਚ ਲਮਕੀ ਜਾਂਦੀਆਂ ਇਦਾਂ ਪਾਈਪਾਂ, ਇੱਕ ਪਾਈਪ ਨਹੀਂ, ਇੱਥੋਂ ਜਿਵੇਂ ਜਿਵੇਂ ਤੁਰੇ ਜਾਓਗੇ ਇੱਕ ਉਹ ਅੱਗੇ ਪਾਈਪਾਂ। ਇੱਧਰ ਦਿਖਾਓ ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ। ਇਹ ਪਾਈਪਾਂ ਸਾਰੀਆਂ ਛੱਡ ਗਿਆ। ਆ ਖੱਡੇ ਵੇਖੋ ਕਿਹੜੇ ਡੂੰਘੇ ਡੂੰਘੇ ਖੱਡੇ ਆ। ਇਹਨਾਂ ਖੱਡਿਆਂ ਦੇ ਵਿੱਚ ਜੇ ਕਿਸੇ ਦਾ ਵਹੀਕਲ ਡਿੱਗ ਪਿਆ, ਉਹਦਾ ਜ਼ਿੰਮੇਵਾਰ ਕੌਣ ਹੈ? ਕਿਸੇ ਦਾ ਨੁਕਸਾਨ ਹੋ ਗਿਆ, ਉਹਦਾ ਜ਼ਿੰਮੇਵਾਰ ਕੌਣ ਹੈ? ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦਾ ਇੱਥੇ ਦੇ ਪ੍ਰਧਾਨ, ਆਮ ਆਦਮੀ ਪਾਰਟੀ ਦਾ ਇੱਥੇ ਐਮਸੀ, ਪਰ ਕੰਮ ਫੇਰ ਵੀ ਨਹੀਂ ਹੋ ਰਹੇ। ਪਰ ਸਰਕਾਰ ਜਿਹੜੀ ਕਹਿ ਰਹੀ ਆ ਕਿ ਸਾਡਾ ਕੰਮ ਵੇਖੋ, ਆਹ ਕੰਮ ਬੋਲਦਾ ਆਮ ਆਦਮੀ ਪਾਰਟੀ ਦਾ। ਗੰਦਗੀ ਦੇ ਢੇਰ ਲੱਗਿਆ ਵੱਡੇ ਵੱਡੇ ਥਾਂ ਥਾਂ ਤੇ ਤੁਸੀਂ ਦੇਖਦੇ ਹੋ। ਇਹ ਆਮ ਆਦਮੀ ਪਾਰਟੀ ਦਾ ਬਦਲਾਅ ਬੋਲਦਾ, ਆਮ ਆਦਮੀ ਪਾਰਟੀ ਦਾ ਕੰਮ ਬੋਲਦਾ। ਅੱਗੇ ਵੀ ਚੱਲਦੇ ਤੁਹਾਨੂੰ ਖੱਡੇ ਦਿਖਾਉਣਾ ਕਿ ਲੋਕ ਆਪ ਹੀ ਲੱਗੇ ਹੋਏ ਨੇ, ਕਈਆਂ ਨੂੰ ਫੜ ਕੇ ਆਪ ਹੀ ਭਰ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਜਿਹੜੀ ਕਹਿੰਦੀ ਹੈ ਕਿ ਸਾਡੀ ਸਰਕਾਰ ਬਹੁਤ ਵਧੀਆ ਸਰਕਾਰ, ਅਸੀਂ ਕੰਮ ਕਰਿਆ ਤਾਂ ਵੋਟ ਪਾ ਦਿਓ। ਇਹ ਵੀ ਗੱਲ ਕਰਾਂਗੇ ਲੋਕਾਂ ਨਾਲ, ਇੱਥੇ ਲੋਕ ਆਪ ਹੀ ਲੱਗੇ ਹੋਏ ਨੇ। ਇਹ ਬਲਾਂਡੂੰਗਾ ਖੱਡਾ ਕਿਵੇਂ ਹੋ ਗਿਆ ਇਹ?
ਇਹ ਤਾਂ ਹੁਣ ਜੀ ਪੱਟ ਕੇ ਸਿੱਟ ਗਏ।
ਕੌਣ?
ਇਹ ਪਾਈਪਾਂ ਵਾਲੇ ਪੱਟ ਕੇ ਗਏ ਆ, ਵਾਟਰ ਬੱਸ ਵਾਲੇ। ਹੁਣ ਆਪ ਹੀ ਕਰੀ ਜਾਂਦੇ ਆ, ਦੇਖ ਲਓ ਕਿੱਡੇ ਕਿੱਡੇ ਟੋਏ ਆ।
ਉਹਨਾਂ ਨਾਲ ਗੱਲ ਨਹੀਂ ਕਰੀ ਵੀ ਪੱਟ ਤਾਂ ਗਏ, ਇਹਨੂੰ ਭਰ ਕੇ ਜਾਓ?
ਆਏ ਸੀ ਪ੍ਰਧਾਨ ਜੀ, ਕਹਿੰਦੇ ਉਹ ਆਪੇ ਕਰਕੇ ਜਾਣਗੇ, ਤੇ ਅੱਜ ਉਵੇਂ ਪਿਆ ਤਾਂ ਆਪ ਹੀ ਭਰੇ ਆ।
ਕੰਮ ਕਿਵੇਂ ਲੱਗਦਾ ਆਮ ਆਦਮੀ ਪਾਰਟੀ, ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਜੇ ਕੰਮ ਕਰੇ ਤਾਂ ਵੋਟ ਪਾ ਦਿਓ ਤੇ ਜੇ ਨਾ ਕਰੇ ਤਾਂ ਨਾ ਪਾਇਓ?
ਕੰਮ ਤਾਂ ਹੁਣ ਜੀ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਕੰਮ ਤਾਂ। ਆਹ ਦੇਖ ਲਓ ਕੀ ਹਾਲ ਹੈਗਾ।
ਜੀ, ਹੋਰ ਵੀ ਗੱਲਬਾਤ ਕਰਾਂਗੇ। ਆ ਟੋਏ ਵੇਖੋ ਕਿੱਡੇ ਕਿੱਡੇ ਡੂੰਘੇ ਟੋਏ ਪੱਟੇ ਆ। ਛੋਟੂ ਕਿਵੇਂ ਹੈ?
ਵਧੀਆ ਜੀ।
ਕਿਵੇਂ ਲੱਗਦਾ?
ਬਹੁਤ ਵਧੀਆ ਮਾਹੌਲ ਹੈ ਇੱਥੇ ਜੀ, ਵਧੀਆ ਸਰਕਾਰ ਹੈ।
ਵਧੀਆ ਸਰਕਾਰ ਆ।
ਆਈ ਜਾਂਦੀ ਹੈ, ਬਸ ਛੱਡੀ ਜਾਂਦੀ ਹੈ। ਇੱਥੇ ਬਾ ਆਪ ਹੀ ਲੱਗੇ ਹੋਏ ਆ, ਸੈੱਟ ਕੀਤਾ ਮਾੜਾ ਮੋਟਾ, ਬਾ ਕੰਮ ਚਲਾਇਆ।
ਜੀ।
ਸਾਨੂੰ ਧੰਦੇ ਲਾਤਾ ਤੁਸੀਂ ਵੀ ਧੰਦਾ, ਤੁਸੀਂ ਮਿੱਟੀ ਇੱਧਰ ਸਿੱਟੋ, ਕਦੇ ਇੱਧਰ ਸਿੱਟੋ, ਕਦੇ ਟੋਆ ਪੱਟੋ, ਕਦੇ ਭਰ ਦੋ। ਹਾਂ, ਤੇ ਫਿਰ ਸਾਡੇ ਵਾਸਤੇ ਕੰਮ ਵਧਾਤਾ ਇਹ। ਪਾਣੀ ਨਾ ਵਧੀਆ ਪਾਣੀ ਆਉਣ ਦੇ ਮਾਰਿਆਂ ਨੇ ਵੀ ਬਾਹਲਾ ਵਧੀਆ ਪਾਣੀ ਹੈਗਾ, ਪਾਣੀ ਉਦੋਂ ਵੀ ਨਖੱਡਾ ਹੋ ਗਿਆ। ਫਿਰ ਕਦੋਂ ਆਊਗਾ ਕੀ ਪਤਾ ਕਦੋਂ ਆਊਗਾ। ਆਹੋ।
ਨਾਲੇ ਬੀਬੀ ਤੁਹਾਨੂੰ ਤੁਸੀਂ
ਜੀ, ਇੱਧਰ ਵੇਖੋ ਆਮ ਆਦਮੀ ਪਾਰਟੀ ਦੇ ਰਾਜ ਦਾ ਕੰਮ। ਇਹ ਗਰੀਬ ਲੋਕ ਆ, ਇਹਨਾਂ ਦੀ ਕੋਈ ਸੁਣਵਾਈ ਨਹੀਂ ਕਿਸੇ ਵੀ ਤਰ੍ਹਾਂ ਦੀ। ਇੱਧਰਲੇ ਪਾਸੇ ਵੇਖੋ ਖੱਡਾ ਪੱਟਿਆ ਪਿਆ, ਇੱਧਰਲੇ ਪਾਸੇ ਕਿੱਡਾ ਟੋਆ, ਭੜੀਂ ਲੱਗੀ ਪਈ ਆ। ਇੱਧਰਲੇ ਪਾਸੇ ਵੇਖੋ ਸਾਰਾ ਪੱਟ ਕੇ ਸਿੱਟ ਗਿਆ, ਮੁੜ ਕੇ ਕੋਈ ਨਹੀਂ ਆਇਆ, ਕੋਈ ਕਿਸੇ ਦੀ ਸਾਰ ਨਹੀਂ ਲੈਂਦਾ। ਮਾਤਾ, ਕਿੰਨੇ ਚਿਰ ਹੋ ਗਿਆ ਪੱਟਿਆ ਪਏ ਨੂੰ ਟੋਆ?
ਵੀ ਕਿੰਨਾ ਕਿੰਨੇ ਕੁ ਦਿਨ ਹੋ ਗਏ, ਮੈਨੂੰ ਤਾਂ ਆਪ ਨਹੀਂ ਪਤਾ ਇੰਨਾ।
ਹੋ ਗਏ ਬਈ, 10 ਕੁ ਦਿਨ ਹੋ ਗਏ, 10 ਕੁ ਦਿਨ ਹੋ ਗਏ।
ਕੋਈ 10 ਦਿਨ ਕਹਿ ਰਿਹਾ, ਕੋਈ ਵੱਧ ਕਹਿ ਰਿਹਾ, ਕੋਈ ਘੱਟ ਕਹਿ ਰਿਹਾ।
ਇੰਨੇ ਕੀ ਹੋ ਗਏ ਲਗਭਗ ਬਈ, ਐਸਟੀਮੇਟ ਜਿਹਾ ਨਹੀਂ ਪੱਕਾ। ਬਹੁਤ ਬੁਰਾ ਹਾਲ ਆ ਗਲੀਆਂ ਦਾ ਬਈ। ਆਹ ਦੇਖ ਲਓ ਕਿੰਨਾ ਟਾਈਮ ਹੋ ਗਿਆ ਬਣ ਨਾ ਤਾਂ ਪਾਣੀ ਦਾ ਆਇਆ, ਪਾਣੀ ਵੀ ਗੰਦਾ ਹੁੰਦਾ ਇਹਦੇ ਵਿੱਚ, ਪੀਣ ਨੂੰ ਵੀ ਦਿੱਕਤ ਹੈਗੀ ਆ, ਕਦੇ ਕਿੱਧਰੋਂ ਭਰਨਾ ਪੈਂਦਾ, ਕਦੇ ਕਿੱਧਰੋਂ। ਇਹਦਾ ਕੋਈ ਹੱਲ ਕਰੋ ਇਹਦਾ।
ਵੇਖੋ ਲੋਕ ਆਪ ਹੀ ਕਹੀਆਂ ਫੜ ਕੇ ਆਪ ਹੀ ਭਰ ਰਹੇ ਨੇ। ਉੱਪਰੋਂ ਬਰਸਾਤ ਦਾ ਮੌਸਮ ਹੋਇਆ ਪਿਆ, ਜੇਕਰ ਬਰਸਾਤ ਆ ਜਾਂਦੀ ਹੈ ਤੇ ਇਹਨਾਂ ਦੇ ਵਿੱਚ ਇਹਨਾਂ ਦੇ ਗਰੀਬਾਂ ਦੇ ਜਵਾਕਾਂ ਦੇ ਜਵਾਕ ਵੀ ਡਿੱਗਣਗੇ, ਇਹਦੇ ਵਿੱਚ ਵਹੀਕਲ ਵੀ ਡਿੱਗਣਗੇ, ਇਹਨਾਂ ਗਰੀਬਾਂ ਲੋਕਾਂ ਦਾ ਨੁਕਸਾਨ ਹੋਊਗਾ, ਪਰ ਇਹਨਾਂ ਦੀ ਕਿਤੇ ਸੁਣਵਾਈ ਨਹੀਂ। ਇੱਥੇ ਆਮ ਆਦਮੀ ਪਾਰਟੀ ਦਾ ਪ੍ਰਧਾਨ, ਆਮ ਆਦਮੀ ਪਾਰਟੀ ਦਾ ਐਮਸੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਪਰ ਕੰਮ ਵਿੱਚ ਜੈਤੋ ਦੇ ਨਹੀਂ ਹੋ ਰਹੇ। ਲੋਕ ਕਰਲਾ ਰਹੇ ਆ ਤੇ ਇੱਧਰ ਗੰਦਗੀ ਦੇ ਢੇਰ ਵੇਖੋ, ਆ ਮਿੱਟੀ ਦੇ ਢੇਰ ਲੱਗੇ ਵੇਖੋ, ਕਿਹੜੇ ਕਿਹੜੇ ਢੇਰ ਲੱਗੇ ਪਏ ਆ। ਆ ਢੇਰ ਵੇਖੋ, ਆ ਕਿਹੜੇ ਕਿਹੜੇ ਢੇਰ ਲੱਗੇ ਪਏ ਆ।
ਤੇ ਸੀਵਰੇਜ ਦੇ ਜਿਹੜੇ ਟੁੱਟ ਗਏ, ਉਹਦੇ ਚ ਗੱਟੇ ਫਸਾ ਕੇ ਬੰਦ ਕਰ ਦਿੱਤੇ ਇਹਨਾਂ ਨੇ ਜੀ। ਜੀ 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 ਕਹਿੰਦੇ ਅਸੀਂ ਆਵਾਂਗੇ, ਪ੍ਰਧਾਨ ਆਇਆ ਸੀ, ਇਹਨਾਂ ਨੂੰ ਕੁੱਟ ਕੇ ਅਸੀਂ ਪੱਤੇ ਲਾਵਾਂਗੇ ਇੱਟਾਂ ਨਾਲ, ਜੇ ਵਧੀਆ ਬਣਾ ਦਿਆਂਗੇ ਤੁਹਾਨੂੰ। ਬਹੁਤ ਵਧੀਆ ਬਣਾ ਕੇ ਗਏ ਜੀ, ਦੇਖੋ।
ਨਹੀਂ, ਇਹ ਢੱਕਣਾ ਇਹ
ਹੈ ਢੱਕਣ ਨਹੀਂ, ਸੀਵਰੇਜ ਦੇ ਪਏ ਹੋਏ ਆ ਜੀ ਪਾਈਪਾਂ ਦੇ ਜਿਹੜੇ, ਉਹ ਟੁੱਟ ਗਏ, ਉਹਦੇ ਵਿੱਚ ਗੱਟੇ ਫਸਾ ਦਿੱਤੇ ਠੇਕੇਦਾਰ ਨੇ। ਇਹਨਾਂ ਬਸ ਕੰਮ ਨਿਬੜ ਗਿਆ ਸਾਡਾ ਜੀ।
ਨਿਬੜ ਗਿਆ।
ਹਾਂ।
ਤੁਸੀਂ ਇੱਥੇ ਪ੍ਰਧਾਨ ਨਾਲ ਗੱਲ ਨਹੀਂ ਕਰੀ ਤੁਹਾਡਾ ਇੱਥੋਂ?
ਪ੍ਰਧਾਨ ਕੇ ਆਇਆ ਸੀ, ਦੇਖ ਕੇ ਮੌਕਾ ਚਲਾ ਗਿਆ। ਇਹਨਾਂ ਨੂੰ ਕੁੱਟ ਕੇ ਬਜਰੀ ਨੂੰ ਹੇਠਾਂ ਜੇ ਉੱਤੇ ਇੱਟਾਂ ਲਾਵਾਂਗੇ, ਟਾਈਲਾਂ ਮਿਸਤਰੀ ਸੱਦਦੇ ਆ, 2 ਦਿਨ ਹੋ ਗਏ ਆਏ ਨੇ, ਇੱਟਾਂ ਉੱਟਾਂ ਸਭ ਵਿੱਚੇ ਨੱਪ ਦਿੱਤੀਆਂ। ਬਸ ਆਣਾ ਇੱਥੇ ਕੀ ਨੇ ਜੀ।